ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਗਣਪਤੀ ਮਹਾਰਾਜ ਜੀ ਦਾ ਜਿਹੜਾ ਕੀ ਹੈ ਤਿਉਹਾਰ ਜਿਹੜਾ ਕੀ ਹੈ ਪੂਰੇ ਮਨ ਅਤੇ ਤਨ ਨਾਲ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਜੱਟਾਂ ਵਾਲੇ ਚੌਂਤਰੇ ਇੱਕ ਸ਼ੰਮੀ ਵੀਰ ਜੀ ਦੇ ਘਰ ਜਿਹੜਾ ਕੀ ਹੈ ਗਣਪਤੀ ਮਹਾਰਾਜ ਜੀ ਦੀ ਜਿਹੜੀ ਕਿ ਇੱਕ ਮੂਰਤੀ ਸਥਾਪਿਤ ਕੀਤੀ ਗਈ ਸੀ, ਤਾਂ ਉਸ ਨੂੰ ਪੂਰੇ ਹਿੰਦੂ ਸਨਾਤਨ ਧਰਮ ਦੇ ਅਕੋਰਡਿੰਗ ਜਿਸ ਤਰ੍ਹਾਂ ਕਿ ਗਣਪਤੀ ਮਹਾਰਾਜ ਜੀ ਨੂੰ ਹਰ ਇੱਕ ਬੰਦੇ ਦੇ ਆਪਣੇ ਇੱਛਾ ਅਨੁਸਾਰ ਜਾਏ ਚਾਹੇ ਦੋ ਦਿਨ ਜਾਂ ਚਾਰ ਦਿਨ ਦੀ ਉਹਦੀ ਆਰਤੀ ਜਾਂ ਪੂਜਾ ਕਰਨ ਤੋਂ ਬਾਅਦ ਉਸ ਨੂੰ ਪੂਰੇ ਮਨ ਤਨ ਦੇ ਨਾਲ ਗਣਪਤੀ ਮਹਾਰਾਜ ਜੀ ਨੂੰ ਅੱਜ ਵਿਸਰਜਨ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ ਗਣਪਤੀ ਮਹਾਰਾਜ ਜੀ ਨੂੰ ਉਹਨਾਂ ਦੇ ਪੂਰੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਕਿ ਗਣਪਤੀ ਮਹਾਰਾਜ ਜੀ ਬਿਠਾਏ ਗਏ ਸੀ, ਤਾਂ ਉਹਨਾਂ ਨੂੰ ਅੱਜ ਪੂਰੇ ਇੱਛਾ ਦੇ ਅਨੁਸਾਰ ਜਿਹੜਾ ਕਿ ਅੱਜ ਗਣਪਤੀ ਮਹਾਰਾਜ ਜੀ ਦੀ ਜਿਹੜੀ ਕੀ ਹੈ ਮੂਰਤੀ ਨੂੰ ਜਿਹੜਾ ਕੀ ਹੈ ਅੱਜ ਵਿਸਰਜਨ ਕੀਤਾ ਗਿਆ। ਤਾਂ ਪਟਿਆਲਾ ਤੋਂ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਸੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਟ- ਜਿਹੜਾ ਕਿ ਗਣਪਤੀ ਮਹਾਰਾਜ ਜੀ ਦੀ ਮੂਰਤੀ ਨੂੰ ਵਿਸਰਜਨ ਕੀਤਾ ਗਿਆ, ਉੱਥੇ ਹੀ ਜਿਹੜਾ ਕੀ ਹੈ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ।
देने वाला एक है, मांगे लाख करोड़, दाता इतना दियो जामे कुटुंब समान। मैं भी भूखा ना रहूं, मेरा संत न भूखा जाए। एक घड़ी आधी घड़ी आधी से बुनियाद, दूसरी संगत साज की।
ਗਣਪਤੀ ਬਾਪਾ, ਇੱਕ ਦੋ ਤਿੰਨ ਚਾਰ।
ਬਾਬਾ ਤੇਰੀ ਜੈ ਜੈਕਾਰ।
ਉਹ ਭਰਾਵਾ ਆ ਭਾਇਓ ਬਰਾਦਰੀ।